ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੇ ਸਭ ਤੋਂ ਵਿਸ਼ਾਲ ਡੈਮ ਨਾ ਸਿਰਫ ਬਿਜਲੀ ਦਿੰਦੇ ਹਨ, ਬਲਕਿ ਇਹ ਮਨੁੱਖਤਾ ਲਈ ਸਭ ਤੋਂ ਵੱਡਾ ਖਤਰਾ ਵੀ ਬਣ ਸਕਦੇ ਹਨ? ਇਹਨਾਂ ਦੀ ਤਾਕਤ ਇੰਨੀ ਹੈ ਕਿ ਅਗਰ ਇਹ ਟੁੱਟ ਜਾਣ ਤਾਂ ਪੂਰੇ ਦੇਸ਼ ਦੇ ਨਕਸ਼ੇ ਬਦਲ ਸਕਦੇ ਹਨ। ਅੱਜ ਅਸੀਂ ਤੁਹਾਨੂੰ ਦੁਨੀਆ ਦੇ ਦਸ ਸਭ ਤੋਂ ਖਤਰਨਾਕ ਅਤੇ ਵਿਸ਼ਾਲ ਡੈਮਾਂ ਬਾਰੇ ਦੱਸਾਂਗੇ। ਇਹਨਾਂ ਦਸ ਵਿੱਚੋਂ ਇੱਕ ਡੈਮ ਤਾਂ ਅਜਿਹਾ ਵੀ ਹੈ ਜੋ ਪੁਲਾੜ ਤੋਂ ਵੀ ਦਿਖਾਈ ਦਿੰਦਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ ਨੰਬਰ ਦਸ ਤੋਂ। ਨੰਬਰ ਦਸ, ਇਟਾਈਪ ਡੈਮ। ਬ੍ਰਾਜ਼ੀਲ ਅਤੇ ਪੈਰਾਗਵੇ ਦੀ ਸੀਮਾ ਤੇ ਬਣਿਆ ਇਹ ਵਿਸ਼ਾਲ ਡੈਮ ਇੰਜੀਨੀਅਰਿੰਗ ਦਾ ਇੱਕ ਅਦਭੁਤ ਨਮੂਨਾ ਹੈ। ਇਹ ਦੁਨੀਆ ਦੇ ਸਭ ਤੋਂ ਵੱਡੇ ਬਿਜਲੀ ਘਰਾਂ ਵਿੱਚੋਂ ਇੱਕ ਹੈ, ਜੋ ਚੌਦਾਂ ਹਜ਼ਾਰ ਮੈਗਾਵਾਟ ਬਿਜਲੀ ਪੈਦਾ ਕਰਦਾ ਹੈ। ਇਸ ਨੂੰ ਬਣਾਉਣ ਵਿੱਚ ਇੰਨਾ ਕੰਕਰੀਟ ਲੱਗਿਆ ਹੈ ਕਿ ਉਸ ਨਾਲ ਪੰਦਰਾਂ ਫੁੱਟਬਾਲ ਸਟੇਡੀਅਮ ਭਰੇ ਜਾ ਸਕਦੇ ਹਨ। ਇਸ ਦਾ ਜਲ ਭੰਡਾਰ ਇੰਨਾ ਵਿਸ਼ਾਲ ਹੈ ਕਿ ਇਹ ਲੱਖਾਂ ਲੋਕਾਂ ਦੀ ਪਿਆਸ ਬੁਝਾ ਸਕਦਾ ਹੈ, ਪਰ ਅਗਰ ਇਹ ਟੁੱਟਿਆ ਤਾਂ ਤਬਾਹੀ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਹੈ। ਨੰਬਰ ਨੌਂ, ਅਸਵਾਨ ਹਾਈ ਡੈਮ, ਮਿਸਰ। ਨੀਲ ਨਦੀ, ਜਿਸ ਨੂੰ ਮਿਸਰ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ, ਉਸ ਨੂੰ ਕੰਟਰੋਲ ਕਰਨ ਲਈ ਇਹ ਡੈਮ ਬਣਾਇਆ ਗਿਆ ਸੀ। ਇਸ ਡੈਮ ਨੇ ਮਿਸਰ ਵਿੱਚ ਹੜ੍ਹਾਂ ਦੀ ਸਦੀਆਂ ਪੁਰਾਣੀ ਸਮੱਸਿਆ ਨੂੰ ਖਤਮ ਕੀਤਾ ਅਤੇ ਦੇਸ਼ ਨੂੰ ਬਿਜਲੀ ਦਿੱਤੀ। ਇਹ ਮਿਸਰ ਦੀ ਪੰਦਰਾਂ ਪ੍ਰਤੀਸ਼ਤ ਬਿਜਲੀ ਦੀ ਜ਼ਰੂਰਤ ਇਕੱਲਾ ਪੂਰੀ ਕਰਦਾ ਹੈ। ਇਹ ਜਿੰਨਾ ਫਾਇਦੇਮੰਦ ਹੈ, ਉਨਾ ਹੀ ਰਣਨੀਤਕ ਤੌਰ ਤੇ ਨਾਜ਼ੁਕ ਵੀ ਹੈ। ਨੰਬਰ ਅੱਠ, ਥ੍ਰੀ ਗੋਰਜਸ ਡੈਮ, ਚੀਨ। ਇਹ ਸਿਰਫ ਇੱਕ ਡੈਮ ਨਹੀਂ, ਬਲਕਿ ਦੁਨੀਆ ਦਾ ਸਭ ਤੋਂ ਵੱਡਾ ਪਾਵਰ ਸਟੇਸ਼ਨ ਹੈ। ਇਹ ਡੈਮ ਇੰਨਾ ਵਿਸ਼ਾਲ ਹੈ ਕਿ ਇਸ ਦੇ ਜਲ ਭੰਡਾਰ ਵਿੱਚ ਜਮ੍ਹਾਂ ਹੋਏ ਅਰਬਾਂ ਟਨ ਪਾਣੀ ਦੇ ਭਾਰ ਨੇ ਧਰਤੀ ਦੇ ਘੁੰਮਣ ਦੀ ਗਤੀ ਨੂੰ ਇੱਕ ਮਾਈਕਰੋ ਸੈਕਿੰਡ ਤੱਕ ਘੱਟ ਕਰ ਦਿੱਤਾ ਹੈ। ਸੋਚੋ, ਇਨਸਾਨ ਦਾ ਬਣਾਇਆ ਇੱਕ ਢਾਂਚਾ ਪੂਰੇ ਗ੍ਰਹਿ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਦੇ ਟੁੱਟਣ ਦਾ ਮਤਲਬ ਹੋਵੇਗਾ ਕਰੋੜਾਂ ਲੋਕਾਂ ਦੀ ਮੌਤ। ਨੰਬਰ ਸੱਤ, ਕਰੀਬਾ ਡੈਮ, ਅਫਰੀਕਾ। ਇਹ ਡੈਮ ਦੁਨੀਆ ਦੀ ਸਭ ਤੋਂ ਵੱਡੀ ਇਨਸਾਨੀ ਹੱਥਾਂ ਨਾਲ ਬਣੀ ਝੀਲ ਬਣਾਉਂਦਾ ਹੈ। ਇਸ ਵਿੱਚ ਇੱਕ ਸੌ ਪਚਾਸੀ ਬਿਲੀਅਨ ਕਿਊਬਿਕ ਮੀਟਰ ਪਾਣੀ ਆ ਸਕਦਾ ਹੈ। ਇਹ ਇੱਕ ਭੂਚਾਲ ਸੰਵੇਦਨਸ਼ੀਲ ਖੇਤਰ ਵਿੱਚ ਸਥਿਤ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਅਗਰ ਇਹ ਡੈਮ ਫੇਲ ਹੁੰਦਾ ਹੈ ਤਾਂ ਅਫਰੀਕਾ ਦੇ ਦੋ ਦੇਸ਼ਾਂ ਵਿੱਚ ਸੁਨਾਮੀ ਵਰਗੀ ਤਬਾਹੀ ਆ ਜਾਵੇਗੀ ਅਤੇ ਤੀਹ ਲੱਖ ਲੋਕਾਂ ਦੀ ਜਾਨ ਖਤਰੇ ਵਿੱਚ ਪੈ ਜਾਵੇਗੀ। ਨੰਬਰ ਛੇ, ਨੁਰੇਕ ਡੈਮ, ਤਜਾਕਿਸਤਾਨ। ਤਿੰਨ ਸੌ ਮੀਟਰ ਦੀ ਉਚਾਈ ਵਾਲਾ ਇਹ ਡੈਮ ਦੁਨੀਆ ਦਾ ਦੂਜਾ ਸਭ ਤੋਂ ਉੱਚਾ ਡੈਮ ਹੈ। ਇਹ ਤਜਾਕਿਸਤਾਨ ਦੀ ਬਹੱਤਰ ਪੰਜ ਪ੍ਰਤੀਸ਼ਤ ਊਰਜਾ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਪਹਾੜਾਂ ਦੇ ਵਿਚਕਾਰ ਬਣਿਆ ਇਹ ਡੈਮ ਇੰਜੀਨੀਅਰਿੰਗ ਦਾ ਕਮਾਲ ਹੈ, ਪਰ ਇਸ ਖੇਤਰ ਵਿੱਚ ਅਕਸਰ ਭੂਚਾਲ ਆਉਂਦੇ ਰਹਿੰਦੇ ਹਨ, ਜੋ ਇਸ ਨੂੰ ਇੱਕ ਲਗਾਤਾਰ ਖਤਰੇ ਵਿੱਚ ਰੱਖਦੇ ਹਨ। ਨੰਬਰ ਪੰਜ, ਹੀਰਾਕੁੰਡ ਡੈਮ, ਭਾਰਤ। ਉੜੀਸਾ ਵਿੱਚ ਮਹਾਨਦੀ ਤੇ ਸਥਿਤ ਇਹ ਡੈਮ ਦੁਨੀਆ ਦਾ ਸਭ ਤੋਂ ਲੰਬਾ ਮਿੱਟੀ ਦਾ ਬੰਨ੍ਹ ਹੈ। ਇਸ ਦੀ ਕੁੱਲ ਲੰਬਾਈ ਪੱਚੀ ਕਿਲੋਮੀਟਰ ਤੋਂ ਵੀ ਜ਼ਿਆਦਾ ਹੈ। ਇਹ ਇੰਨਾ ਵੱਡਾ ਹੈ ਕਿ ਪੁਲਾੜ ਤੋਂ ਵੀ ਦਿਖਾਈ ਦਿੰਦਾ ਹੈ। ਇਸ ਨੂੰ ਬਣਾਉਣ ਲਈ ਦੋ ਸੌ ਪੰਜਾਹ ਪਿੰਡਾਂ ਨੂੰ ਜਲਮਗਨ ਕਰਨਾ ਪਿਆ ਸੀ। ਜਦੋਂ ਇਹ ਡੈਮ ਪੂਰਾ ਭਰਿਆ ਹੁੰਦਾ ਹੈ ਤਾਂ ਇਹ ਕਿਸੇ ਸਮੁੰਦਰ ਤੋਂ ਘੱਟ ਨਹੀਂ ਲੱਗਦਾ।
ਨੰਬਰ ਚਾਰ, ਮੋਂਟੀਸੈਲੋ ਡੈਮ, ਅਮਰੀਕਾ। ਇਹ ਡੈਮ ਮਸ਼ਹੂਰ ਹੈ ਆਪਣੇ ਰਹੱਸਮਈ ਅਤੇ ਖੌਫਨਾਕ ਗਲੋਰੀ ਹੋਲ ਲਈ। ਇਹ ਇੱਕ ਵਿਸ਼ਾਲ ਡਰੇਨ ਹੈ ਜੋ ਵਾਧੂ ਪਾਣੀ ਨੂੰ ਇੱਕ ਭਿਆਨਕ ਭੰਬਰ ਵਾਂਗ ਨਿਗਲ ਲੈਂਦਾ ਹੈ। ਇਹ ਦੇਖਣ ਵਿੱਚ ਜਿੰਨਾ ਅਦਭੁਤ ਹੈ, ਓਨਾ ਹੀ ਜਾਨਲੇਵਾ ਵੀ। ਉੱਨੀ ਸੌ ਸਤਾਨਵੇਂ ਵਿੱਚ ਇੱਕ ਤੈਰਾਕ ਗਲਤੀ ਨਾਲ ਇਸ ਦੇ ਨੇੜੇ ਚਲੀ ਗਈ ਸੀ ਅਤੇ ਪਾਣੀ ਦੇ ਤੇਜ਼ ਵਹਾਅ ਨੇ ਉਸ ਨੂੰ ਅੰਦਰ ਖਿੱਚ ਲਿਆ ਸੀ। ਨੰਬਰ ਤਿੰਨ, ਜਿਨਪਿੰਗ ਡੈਮ, ਚੀਨ। ਇੱਕ ਹਜ਼ਾਰ ਇੱਕ ਫੁੱਟ ਦੀ ਉਚਾਈ ਵਾਲਾ ਇਹ ਡੈਮ ਦੁਨੀਆ ਦਾ ਸਭ ਤੋਂ ਉੱਚਾ ਆਰਚ ਡੈਮ ਹੈ। ਇਹ ਆਈਫਲ ਟਾਵਰ ਤੋਂ ਵੀ ਉੱਚਾ ਹੈ। ਇਸ ਨੂੰ ਡੈਮਾਂ ਦਾ ਐਵਰੈਸਟ ਵੀ ਕਿਹਾ ਜਾਂਦਾ ਹੈ। ਇਹ ਇੰਨਾ ਉੱਚਾ ਹੈ ਕਿ ਕਈ ਇੰਜੀਨੀਅਰ ਇਸ ਦੀ ਲੰਬੇ ਸਮੇਂ ਦੀ ਸੁਰੱਖਿਆ ਤੇ ਸਵਾਲ ਚੁੱਕਦੇ ਹਨ, ਕਿਉਂਕਿ ਇੰਨੀ ਉਚਾਈ ਤੇ ਪਾਣੀ ਦਾ ਦਬਾਅ ਬਹੁਤ ਜ਼ਿਆਦਾ ਹੁੰਦਾ ਹੈ। ਨੰਬਰ ਦੋ, ਤਰਬੇਲਾ ਡੈਮ, ਪਾਕਿਸਤਾਨ। ਸਿੰਧੂ ਨਦੀ ਤੇ ਬਣਿਆ ਇਹ ਡੈਮ ਦੁਨੀਆ ਦਾ ਸਭ ਤੋਂ ਵੱਡਾ ਮਿੱਟੀ ਅਤੇ ਚੱਟਾਨਾਂ ਨਾਲ ਬਣਿਆ ਡੈਮ ਹੈ। ਇਹ ਪਾਕਿਸਤਾਨ ਦੀ ਬਿਜਲੀ ਅਤੇ ਸਿੰਚਾਈ ਦਾ ਮੁੱਖ ਸਰੋਤ ਹੈ, ਪਰ ਇਸ ਦਾ ਵਿਸ਼ਾਲ ਆਕਾਰ ਹੀ ਇਸ ਦਾ ਸਭ ਤੋਂ ਵੱਡਾ ਖਤਰਾ ਹੈ। ਅਗਰ ਇਹ ਡੈਮ ਕਦੇ ਟੁੱਟਦਾ ਹੈ ਤਾਂ ਪਾਕਿਸਤਾਨ ਦੇ ਮੈਦਾਨੀ ਇਲਾਕਿਆਂ ਵਿੱਚ ਅਜਿਹੀ ਹੜ੍ਹ ਆਵੇਗੀ ਜਿਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ।
ਅਤੇ ਹੁਣ ਵਾਰੀ ਹੈ ਨੰਬਰ ਇੱਕ ਦੀ।
ਗੁਰੀ ਡੈਮ, ਵੈਨੇਜ਼ੁਏਲਾ। ਇਸ ਡੈਮ ਦਾ ਜਲ ਭੰਡਾਰ ਚਾਰ ਹਜ਼ਾਰ ਦੋ ਸੌ ਪੰਜਾਹ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ, ਜੋ ਦੁਨੀਆ ਦੇ ਸਭ ਤੋਂ ਵੱਡੇ ਜਲ ਭੰਡਾਰਾਂ ਵਿੱਚੋਂ ਇੱਕ ਹੈ। ਇਸ ਵਿੱਚ ਇੰਨਾ ਪਾਣੀ ਹੈ ਕਿ ਅਗਰ ਇਸ ਨੂੰ ਖਾਲੀ ਕਰ ਦਿੱਤਾ ਜਾਵੇ ਤਾਂ ਇਹ ਪੂਰੇ ਵੈਨੇਜ਼ੁਏਲਾ ਦੀ ਤਿੰਨ ਸਾਲ ਦੀ ਪਾਣੀ ਦੀ ਜ਼ਰੂਰਤ ਪੂਰੀ ਕਰ ਸਕਦਾ ਹੈ। ਇਹ ਦੇਸ਼ ਦੀ ਸੱਤਰ ਪ੍ਰਤੀਸ਼ਤ ਬਿਜਲੀ ਪੈਦਾ ਕਰਦਾ ਹੈ। ਇਸ ਦੀ ਵਿਸ਼ਾਲਤਾ, ਪਾਣੀ ਦੀ ਅਥਾਹ ਮਾਤਰਾ ਅਤੇ ਇਸ ਦੇ ਟੁੱਟਣ ਤੇ ਹੋਣ ਵਾਲੀ ਸੰਭਾਵਿਤ ਤਬਾਹੀ ਇਸ ਨੂੰ ਸਾਡੀ ਲਿਸਟ ਵਿੱਚ ਸਭ ਤੋਂ ਉੱਪਰ ਰੱਖਦੀ ਹੈ। ਤਾਂ ਦੋਸਤੋ, ਇਹ ਸਨ ਦੁਨੀਆ ਦੇ ਦਸ ਸਭ ਤੋਂ ਖਤਰਨਾਕ ਡੈਮ। ਤੁਹਾਨੂੰ ਇਹਨਾਂ ਵਿੱਚੋਂ ਸਭ ਤੋਂ ਵੱਧ ਡਰ ਕਿਸ ਡੈਮ ਤੋਂ ਲੱਗਿਆ? ਥ੍ਰੀ ਗੋਰਜਸ ਦੀ ਤਾਕਤ ਤੋਂ ਜਾਂ ਗਲੋਰੀ ਹੋਲ ਦੇ ਭੰਵਰ ਤੋਂ? ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।